ਵੀ ਫੌਜਾ ਸਿੰਘ ਸਰਾਰੀ ਹੈ ਨਾ ਜਿਹੜਾ, ਸਾਡੀ ਤਾਂ ਜਾਤ ਨੂੰ ਹੀ ਲੀਕ ਲੱਗ ਗਈ ਹੈ ਸਰਾਰੀ ਦੀ, ਕੋ ਮੇਰੇ ਤਾਏ ਦਾ ਪੁੱਤਰ ਹੈ।
ਭਰਾ ਦੇ ਨਾਲ ਤਾਂ ਫਿਰ ਤੁਸੀਂ ਭਰਾ ਦੇ ਨਾਲ ਖੜਨਾ ਸੀ ਜਾ ਕੇ।
ਉਹ ਹੈ ਹੀ ਕਾਤਲੀ, ਕਿੰਦੇ ਨਾਲ ਖੜੀਏ? ਮੇਰਾ ਆਦਾ ਪਿਓ ਦਾ ਹਿੱਸਾ ਸੀ, ਮੈਂ ਵਾਹੁੰਦਾ ਪਿਆ ਸੀ, ਪੰਦਰਾਂ ਸੋਲਾਂ ਸਾਲ ਹੋ ਗਏ ਮੇਰੀ ਮੋਟਰ ਨੂੰ। ਅੱਜ ਉਹ ਮੋਟਰ ਕੱਢ ਕੇ ਚੋਰੀ ਦਾ ਪਰਚਾ ਮੇਰੇ ਤੇ ਕਰਾਤਾ। ਮੈਂ ਅੱਠ ਦਿਨ ਇੱਥੇ ਮੈਨੂੰ ਇਹਨੇ ਰੱਖਿਆ ਥਾਣੇ ਤੇ ਅੱਠ ਦਿਨ ਜੇਲ੍ਹ 'ਚ।
ਤੁਸੀਂ ਵੀ ਇਲਜ਼ਾਮ ਲਾ ਰਹੇ ਹੋ ਵੀ ਮੈਂ ਵੀ ਆਪਣਾ ਹੀ ਸੀ, ਫਿਰ ਸਾਰੇ ਆਪਣੇ ਹੀ ਦੱਬ ਲਏ ਉਹਨਾਂ ਨੇ ਪਹਿਲਾਂ।
ਹਾਂਜੀ ਹਾਂਜੀ, ਇਹਨੇ ਪਹਿਲਾਂ ਮੇਰੇ ਤੇ ਵੀ ਧਮਕੀ ਪਹਿਲਾਂ ਦਿੱਤੀ ਇਹਨੇ ਜੇਲ੍ਹ ਜਾਵਣ ਤੋਂ। ਆਂਦਾ ਵੀ ਲਾਡੀ ਕਿਸੇ ਬੰਦੇ ਸੱਜਣ ਮੇਰੇ ਨੂੰ ਆਂਦਾ, ਉਹ ਮੇਰਾ ਸੱਜਣ ਸੀ, ਉਹਨੇ ਦੱਸ ਦਿੱਤਾ ਵੀ ਤੇਰੇ ਨਾਂ ਤੇ ਵੀ ਦਸ ਲੱਖ ਰੁਪਈਆ ਵੀ ਮੰਨ ਲਓ ਆਂਦਾ ਵੀ ਦੇ ਦਿਆਂਦੇ ਵੀ ਇਹ ਮੱਲ ਸਿੰਘ ਨੂੰ ਮਾਰ ਦਿਓ। ਹਰੇਕ ਬੰਦੇ ਨੇ ਸਰਪੰਚੀ ਦੇ ਵਿੱਚ ਪੈਸਾ ਦਿੱਤਾ ਹੈ। ਆ ਮੇਰੇ ਪਿੰਡ ਨਹੀਂ ਇਲੈਕਸ਼ਨ ਹੋਣ ਦਿੰਦਾ ਸੀ, ਮੈਂ ਅੱਗੂ ਖੜਾ ਹਾਂ, ਮੈਂ ਇਲੈਕਸ਼ਨ ਕਰਵਾਇਆ ਹੈ। ਫਿਰ ਵੀ ਉਹ ਲੋਕਾਂ ਨੂੰ ਧਮਕੀ ਦਿੱਤੀ ਵੀ ਜਿਹੜਾ ਬੰਦਾ ਵੋਟ ਪਾਉਣ ਆਇਆ ਡੰਡਿਆਂ ਨਾਲ ਤੁਹਾਨੂੰ ਕੁੱਟਾਂਗੇ ਅਸੀਂ। ਉਹ ਡਰਦੇ ਵੇ ਵੜੇ ਹੀ ਕੋਈ ਨਹੀਂ।
ਸਰਪੰਚ ਕੌਣ ਬਣਿਆ ਫਿਰ?
ਇਹਦਾ ਭਰਾ ਬਣਾ ਹੈ।
ਉਹ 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 ਸੁਖੀ ਆ ਹੁਣ?
ਸੱਕਾ ਸੁਖੀ ਕੀ, ਉਹ ਵੀ ਦੁਖੀ ਹੈ।
ਵੀ ਮੈਨੂੰ ਤਾਂ ਪਰਿਵਾਰ ਨਾਲ ਹਮਦਰਦੀ ਹੈ।
ਕੋਈ ਹਮਦਰਦੀ ਨਹੀਂ ਹੈਗੀ, ਮੇਰੇ ਨਾਲ ਹੀ ਹਮਦਰਦੀ ਕੀਤੀ ਉਹਨੇ ਸੱਕੇ ਚਾਚੇ ਦੇ ਪੁੱਤਰ ਨਾਲ।
ਤੇ
ਇਹ ਕੌਣ ਹੈਗਾ? ਇਹ ਤਾਂ ਬਗਾਨਾ ਬੰਦਾ। ਮੈਨੂੰ ਉਹਨੇ ਠੋਕੀ ਰੱਖਿਆ ਜੇਲ੍ਹ 'ਚ। ਉਹ ਮੈਂ ਦੇਵੇਗਾ ਜਵਾਬ, ਮੇਰੇ ਸਾਹਮਣੇ ਆਵੇ ਦੇਵੇ ਜਵਾਬ। ਉਹ ਤੇ ਸਾਰੇ ਪੁਲਿਸ ਵਾਲੇ ਫਿੱਟੂ ਫਿੱਟੂ ਇਹਨੂੰ ਦਿੰਦੇ ਸੀ, ਆਂਦੇ ਵੀ ਇੱਕ ਤੂੰ ਬਣਾਇਆ ਜ਼ੋਰ ਲਾਇਆ, ਇੱਕ ਤਾਂ ਇਹਨੂੰ ਥਾਣੇ ਠੋਕੀ ਬੈਠਾ। ਤੇ ਹੁਣ ਉਹਨੂੰ ਭਗਵੰਤ ਮਾਨ ਨੂੰ ਵੀ ਕਵਾਂਗੇ ਨਾ, ਹੁਣ ਇਹਨੂੰ ਟਿਕਟ ਦੇ ਦੇ, ਤੇਰਾ ਐਮ ਐਲ ਬਣ ਜਾਦਾ, ਟਿਕਟ ਦੇ ਦੇ ਇਹਨੂੰ। ਹੇਠੋਂ ਤੋਂ ਲੈ ਤੇ ਉੱਤੋਂ ਤੱਕ ਸਾਰੇ ਕਰਪਟ ਹੋਏ ਪਏ ਨੂੰ, ਸਾਰੇ ਪੈਸੇ ਲਈ ਜਾਂਦੇ ਨੇ। ਹਰੇਕ ਬੰਦੇ ਕੋਲ ਗਠੜੀ ਮਿਲੀ ਹੈ। ਇਹਨਾਂ ਰਿਕਾਰਡ ਹੀ ਬੰਨ ਦਿੱਤਾ ਹੈ ਵੀ ਪੈਸੇ ਦਿਓ ਤੇ ਸਰਪੰਚ ਬਣੋ।
ਪਰ ਕਿਸਾਨਾਂ ਦੇ ਉੱਤੇ ਹੀ ਮੁੱਖ ਮੰਤਰੀ ਸਾਹਿਬ ਬੜੇ ਇਲਜ਼ਾਮ ਲਾਉਂਦੇ ਹੁਣ ਤਾਂ ਵੀ।
ਤੇ ਮੁੱਖ ਮੰਤਰੀ ਨੂੰ ਪਤਾ ਲੱਗ ਜਾਂਦਾ ਦੋ ਹਜ਼ਾਰ ਸਤਾਈ ਦੇ ਵਿੱਚ, ਅੱਗੇ ਤਾਂ ਧੜਾ ਧੜ ਬਾਨਵੇਂ ਲੈ ਗਏ ਨਾ, ਬਾਨਵੇਂ ਵੋਟਾਂ ਨਿਕਲ ਜਾਣ ਤਾਂ ਤਾਂ ਕਹਿ ਦੇ।
ਨੌਜਵਾਨ ਸਰਪੰਚ ਜਸ਼ਨ ਆਪਣੀ ਜੀਵਨ ਲੀਲਾ ਸਮਾਪਤ ਕਰ ਜਾਂਦਾ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਉਸ ਦੇ ਉੱਤੇ ਪ੍ਰੈਸ਼ਰ ਹੀ ਇੰਨਾ ਬਣਾਇਆ ਗਿਆ, ਇਸ ਕਰਕੇ ਕਾਤਲ ਉਹ ਲੋਕ ਆ ਜਿਨ੍ਹਾਂ ਨੇ ਉਸ ਦੇ ਉੱਤੇ ਪ੍ਰੈਸ਼ਰ ਪਾਇਆ, ਉਸ ਨੂੰ ਪ੍ਰੈਸ਼ਰਾਈਜ਼ ਕੀਤਾ, ਉਸ ਦੇ ਨਾਲ ਗਲਤ ਧੱਕਾ ਜੋ ਕੀਤਾ, ਨਜਾਇਜ਼ ਗੱਲਾਂ ਉਸ ਦੇ ਨਾਲ ਕੀਤੀਆਂ, ਤੇ ਉਹ ਸਰਕਾਰ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਆ। ਤੇ ਫੌਜਾ ਸਿੰਘ ਸਰਾਰੀ ਦੇ ਪਿੰਡ ਤੋਂ ਸਰਦਾਰ ਸਾਹਿਬ ਮੱਲ ਸਿੰਘ ਜੀ ਸਾਡੇ ਨਾਲ ਹੈ, ਕਿਉਂਕਿ ਬਹੁਤ ਸਾਰੀਆਂ ਯੂਨੀਅਨਾਂ, ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ। ਸੋ ਸਰਦਾਰ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਫੌਜਾ ਸਿੰਘ ਸਰਾਰੀ ਦੇ ਪਿੰਡ ਤੋਂ ਹੀ ਆ ਤੁਸੀਂ, ਤੇ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਆ। ਪਿੰਡ ਦੇ ਲੋਕ ਤਾਂ ਜੇ ਬੰਦਾ ਚੰਗਾ ਹੋਵੇ ਤਾਂ ਆਪਣੇ ਬੰਦੇ ਨਾਲ ਖੜਦੇ ਆ, ਤੁਸੀਂ ਇੱਥੇ ਅੱਗੇ ਖੜ ਗਏ ਅੱਜ।
ਅਸੀਂ ਇੱਥੇ ਖੜੇ ਤਾਂ ਵੀ ਫੌਜਾ ਸਿੰਘ ਸਰਾਰੀ ਹੈ ਨਾ ਜਿਹੜਾ, ਸਾਡੀ ਤਾਂ ਜਾਤ ਨੂੰ ਹੀ ਲੀਕ ਲੱਗ ਗਈ ਹੈ ਸਰਾਰੀ ਦੀ, ਕੋ ਮੇਰੇ ਤਾਏ ਦਾ ਪੁੱਤਰ ਹੈ।
ਤੁਹਾਡੇ ਤਾਏ ਦਾ ਪੁੱਤ, ਭਰਾ ਤੁਹਾਡਾ?
ਹਾਂ, ਸੱਕੇ ਤਾਏ ਦਾ ਪੁੱਤਰ ਏ।
ਭਰਾ ਦੇ ਨਾਲ ਤਾਂ ਫਿਰ ਤੁਸੀਂ ਭਰਾ ਦੇ ਨਾਲ ਖੜਨਾ ਸੀ ਜਾ ਕੇ।
ਉਹ ਹੈ ਹੀ ਕਾਤਲੀ, ਕਿੰਦੇ ਨਾਲ ਖੜੀਏ ਅਸੀਂ? ਜੇ ਬਣਾਇਆ ਤਾਂ ਆਦੇ ਸ਼ੌਂਕ ਨੂੰ ਸੀ ਵੀ ਜ਼ੋਰ ਲਾ ਲਾ ਕੇ ਵੀ ਚੱਲ ਆਦਾ ਭਰਾ ਹੈਗਾ ਹੈ ਤਾਂ ਮੈਂ ਤੇ ਮੌਜਾਂ ਲਾਵਾਂ ਦੇ। ਉਹਨੇ ਮੌਜਾਂ ਕੀ ਦਵਾਈਆਂ, ਮੇਰਾ ਆਦਾ ਪਿਓ ਦਾ ਹਿੱਸਾ ਸੀ, ਮੈਂ ਵਾਹੁੰਦਾ ਪਿਆ ਸੀ। ਪੰਦਰਾਂ ਸੋਲਾਂ ਸਾਲ ਹੋ ਗਏ ਮੇਰੀ ਮੋਟਰ ਨੂੰ। ਅੱਜ ਉਹ ਮੋਟਰ ਕੱਢ ਕੇ ਚੋਰੀ ਦਾ ਪਰਚਾ ਮੇਰੇ ਤੇ ਕਰਾਤਾ। ਮੈਂ ਅੱਠ ਦਿਨ ਇੱਥੇ ਮੈਨੂੰ ਇਹਨੇ ਰੱਖਿਆ ਥਾਣੇ ਤੇ ਅੱਠ ਦਿਨ ਜੇਲ੍ਹ 'ਚ। ਜਦੋਂ ਮੈਂ ਜੇਲ੍ਹ 'ਚੋਂ ਬਾਹਰ ਆ ਗਿਆ, ਫਿਰ ਮੈਂ ਧਰਨਾ ਵੀ ਲਵਾਇਆ, ਇਹਦੀ ਮੁਰਦਾਬਾਦ ਵੀ ਕੀਤੀ, ਪੁਲਿਸ ਦੀ ਮੁਰਦਾਬਾਦ ਵੀ ਕੀਤੀ, ਫਿਰ ਵੀ ਅਜੇ ਤੱਕ ਇਹਨੇ ਚਲਾਨ ਪੇਸ਼ ਕੋਈ ਨਹੀਂ ਕੀਤਾ। ਹੁਣ ਮੈਂ ਕਿਤੇ ਯਾਤਰਾ ਤੇ ਗਿਆ ਹੋਇਆ ਸੀ ਤੇ ਮਗਰੂ ਚੋਰੀ ਮੋਟਰ ਪਾ ਗਏ ਨੂੰ, ਉਸੇ ਰੋਲੇ 'ਚ ਹੀ ਚੋਰੀ ਮੋਟਰ ਪਾ ਗਏ, ਨਾ ਮੇਰਾ ਫੈਸਲਾ ਹੋਇਆ ਨਾ ਕੁਛ।
ਨਹੀਂ, ਹੁਣ ਜਿਹੜੇ ਇਹ ਜਿਹੜੇ ਜੀ
ਮੈਨੂੰ ਫਿਰ ਸੁਨੇਹਾ ਮਿਲ ਗਿਆ ਵੀ ਇਸ ਤਰ੍ਹਾਂ ਧਰਨਾ ਹੈਗਾ, ਜਸ਼ਨ ਬਾਬਾ ਜਸ਼ਨ ਜਿਹੜਾ ਮਾਰਿਆ ਨੇ ਇਹਨਾਂ ਨੇ, ਧਮਕੀਆਂ ਦੇ ਦੇ ਤੇ ਪਰੇਸ਼ਾਨੀ ਕਰ ਕਰਦੇ। ਉਹ ਮੁੰਡਾ ਲੁਆਟੜਾ ਜਿਹਾ ਹੈਗਾ ਸੀ ਤੇ ਉਹ ਪ੍ਰੈਸ਼ਰ ਚ ਆ ਕੇ ਆਪ ਨੂੰ ਗੋਲੀ ਮਾਰ ਗਿਆ। ਇਹਦੇ ਪਚੱਤਰ ਜਿਹੜਾ ਲਾਡੀ ਏ, ਉਹਨੇ ਕਿਤੇ ਪ੍ਰੈਸ਼ਰ ਇਹੋ ਜਿਹਾ ਪਾਇਆ, ਉਹ ਮੁੰਡੇ ਕੋਲ ਪ੍ਰੈਸ਼ਰ ਝੱਲਾ ਨਹੀਂ ਗਿਆ ਤੇ ਉਹ ਮੁੰਡਾ ਗਿਆ ਮਰ। ਹੁਣ ਕਾਤਲੀ ਦੇ ਦੋਵੇਂ ਹੀ ਐਨ, ਐਮਐਲ ਵੀ ਹੈਗਾ ਤੇ ਬਚਿੱਤਰ ਸਿੰਘ ਵੀ ਹੈਗਾ।
ਇਹ ਵੀ ਕਹਿੰਦੇ ਆ ਲੋਕ ਵੀ ਅਸੀਂ ਉਹਦੇ ਉਹ ਆਪਣੇ ਲੋਕ ਸੀਗੇ, ਸਰਪੰਚ ਉਹਦੇ ਨਾਲ ਰਹਿੰਦਾ ਸੀ, ਗੱਡੀਆਂ 'ਚ ਘੁੰਮਦਾ ਸੀ, ਬਹੁਤ ਸਾਰੇ ਲੋਕ ਉਹਦੇ ਸਾਥੀ ਆ, ਤੁਸੀਂ ਭਰਾ ਆਏ ਸਾਰੇ, ਤੇ ਤੁਸੀਂ ਵੀ ਇਲਜ਼ਾਮ ਲਾ ਰਹੇ ਹੋ ਵੀ ਮੈਂ ਵੀ ਆਪਣਾ ਹੀ ਸੀ, ਫਿਰ ਸਾਰੇ ਆਪਣੇ ਹੀ ਦੱਬ ਲਏ ਉਹਨਾਂ ਨੇ ਪਹਿਲਾਂ।
ਹਾਂਜੀ ਹਾਂਜੀ, ਇਹਨੇ ਪਹਿਲਾਂ ਮੇਰੇ ਤੇ ਵੀ ਧਮਕੀ ਪਹਿਲਾਂ ਦਿੱਤੀ ਇਹਨੇ ਜੇਲ੍ਹ ਜਾਵਣ ਤੋਂ। ਆਂਦਾ ਵੀ ਲਾਡੀ ਕਿਸੇ ਬੰਦੇ ਸੱਜਣ ਮੇਰੇ ਨੂੰ ਆਂਦਾ, ਉਹ ਮੇਰਾ ਸੱਜਣ ਸੀ, ਉਹਨੇ ਦੱਸ ਦਿੱਤਾ ਵੀ ਤੇਰੇ ਨਾਂ ਤੇ ਵੀ ਦਸ ਲੱਖ ਰੁਪਈਆ ਵੀ ਮੰਨ ਲਓ ਆਂਦਾ ਵੀ ਦੇ ਦਿਆਂਦੇ ਵੀ ਇਹ ਮੱਲ ਸਿੰਘ ਨੂੰ ਮਾਰ ਦਿਓ। ਮੈਨੂੰ ਉਹ ਮੁੰਡਾ ਅਜੇ ਜੇਲ੍ਹ 'ਚ, ਜਿਹਨੇ ਮੈਨੂੰ ਵਾਰਨਿੰਗ ਦਿੱਤੀ ਵੀ ਸੱਜਣਾ ਬਚ ਜਾ।
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਮੈਂ ਨਾ ਖੁਦ ਮੈਂ ਉਹ ਮੁੰਡੇ ਨੂੰ ਅਜੇ ਜੇਲ੍ਹ 'ਚ, ਉਹ ਮੈਂ ਵੀ ਜੇਲ੍ਹ 'ਚ ਸੀ। ਉਹਨੇ ਮੈਨੂੰ ਦੱਸਿਆ ਹੈ, ਆਂਦਾ ਚਾਚਾ ਤੈਨੂੰ ਵੀ ਮਾਰਨ ਦੀ ਉਹ ਕੀ ਉਹਨੂੰ ਬੋਲਦੇ ਨੂੰ ਨੀਅਤ ਕੀ, ਉਹਨੇ ਵੀ ਮੰਨ ਲਓ ਰਿਸ਼ਵਤ ਦੇ ਦਿੱਤੀ, ਸੁਪਾਰੀ ਤੈਨੂੰ ਮਾਰਨ ਦੀ।
ਸੁਪਾਰੀ ਦੇ
ਮੈਂ ਘਰੇ ਗੱਲ ਕੀਤੀ ਆ ਕੇ ਵੀ ਆਹ ਗੱਲ ਹੋ ਗਈ ਏ। ਉਹ ਆਂਦੇ ਵੀ ਆਪਾਂ ਕੀ ਆਂਦੇ, ਪੈਲੀ ਵਾਹ ਲਈ ਵੀ ਆਪਾਂ ਨੂੰ ਮਾਰੇ ਦਾ। ਮੈਂ ਤਾਂ ਇੱਕ ਕਿੱਲਾ ਜ਼ਮੀਨ ਦਾ ਮੇਰਾ, ਇਹ ਇੱਕ ਕਿੱਲਾ ਹੀ ਮੇਰੇ ਕੋਲ ਖੋਹਦਾ ਹੈ।
ਉਹ ਕਹਿਣਗੇ ਵੀ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਭਾਈ, ਮੈਂ ਇਦਾਂ ਦੇ ਘਟੀਆ ਕੰਮ ਕਰੂੰਗਾ।
ਘਟੀਆ ਕਰਦਾ ਪਿਆ ਹੈ, ਸਾਰੇ ਲੋਕਾਂ ਨੂੰ ਪਤਾ ਹੈ। ਹਰੇਕ ਬੰਦੇ ਨੇ ਸਰਪੰਚੀ ਦੇ ਵਿੱਚ ਪੈਸਾ ਦਿੱਤਾ ਹੈ। ਆ ਮੇਰੇ ਪਿੰਡ ਨੇ ਇਲੈਕਸ਼ਨ ਹੋਣ ਦਿੰਦਾ ਸੀ, ਮੈਂ ਅੱਗੂ ਖੜਾ ਹਾਂ, ਮੈਂ ਇਲੈਕਸ਼ਨ ਕਰਵਾਇਆ ਹੈ।
ਫਿਰ ਵੀ ਉਹ ਲੋਕਾਂ ਨੂੰ ਧਮਕੀ ਦਿੱਤੀ ਸੀ ਵੀ ਜਿਹੜਾ ਬੰਦਾ ਵੋਟ ਪਾਉਣ ਆਇਆ ਡੰਡਿਆਂ ਨਾਲ ਤੁਹਾਨੂੰ ਕੁੱਟਾਂਗੇ ਅਸੀਂ। ਉਹ ਡਰਦੇ ਵੇ ਵੜੇ ਹੀ ਕੋਈ ਨਹੀਂ। ਸਾਢੇ ਚਾਰ ਸੌ ਵੋਟ ਕੋਈ ਨਹੀਂ ਪਈ, ਤਿੰਨ ਸੌ ਵੋਟ ਸਾਰੀ ਪਈ ਹੈ।
ਸਰਪੰਚ ਕੌਣ ਬਣਿਆ ਫਿਰ?
ਇਹਦਾ ਭਰਾ ਬਣਾ ਹੈ ਸੱਕਾ।
ਉਹ ਉਹ, ਉਹ ਸੁਖੀ ਆ ਹੁਣ?
ਸੁਖੀ ਕੀ, ਉਹ ਵੀ ਦੁਖੀ ਹੈ। ਆਦੀ ਜਿਹੜੀ ਅੱਗੇ ਭਰਾ ਵਾਂਦਾ ਸੀ ਠੇਕੇ ਦੇਣ ਦੀ ਪੈਲੀ, ਹੁਣ ਇਹਨੇ ਇਹਦੀ ਬੁੜੀ ਨੇ ਇੱਕ ਪੁੱਤਰ ਪਲੇਠੀ ਦਾ ਬਣਾਇਆ ਹੈ, ਬੱਬੂ ਨਾਂ ਹੈ ਉਹਦਾ। ਹੁਣ ਉਹਨੂੰ ਦਿੱਤੀ ਵੀ ਦੋ ਸਾਲ ਹੋ ਗਏ ਠੇਕੇ ਤੇ ਉਹਨੂੰ ਦਿੱਤੀ ਵੀ ਸੀ। ਉਹ ਹੀ ਬੰਦੇ ਨੇ ਆ ਕੇ ਚੋਰੀ ਨਾਲ ਮੋਟਰ ਪਾ ਗਿਆ ਫਿਰ।
ਤੇ ਤੁਸੀਂ ਹੁਣ ਜਿਹੜਾ ਨੌਜਵਾਨ ਜਸ਼ਨ ਆ, ਇਹਦੇ ਇਨਸਾਫ ਲਈ ਇੱਥੇ ਆਏ ਹੋ, ਹਾਂ, ਇਹ ਫਿਰ ਕਿਵੇਂ ਤੁਸੀਂ ਦੇਖਦੇ ਹੋ ਇਹਨੂੰ, ਇਹ ਜਿਹੜੀ ਘਟਨਾ ਇਦਾਂ ਹੋਈ ਆ ਤੇ ਨੌਜ
ਇੱਥੇ ਆਏ। ਇਹ ਬਹੁਤ ਬਹੁਤ ਨਜਾਇਜ਼ ਹੋਇਆ ਹੈ ਮੁੰਡੇ ਨਾਲ, ਬਹੁਤ ਨਜਾਇਜ਼ ਹੋਇਆ ਹੈ। ਅਸੀਂ ਤਾਂ ਆਨੇ ਵੀ ਕੂਲੀ ਦੀ ਉਮਰ ਦਾ ਹੈਗਾ ਸੀ ਮੁੰਡਾ ਜਿਹੜਾ ਪ੍ਰੈਸ਼ਰ ਚ ਆ ਕੇ, ਤੇ ਅਸੀਂ ਤਾਂ ਹੁਣ ਗਵਰਨਮੈਂਟ ਕੋਲੋਂ ਇਹ ਮੰਗਣੇ ਵੀ ਜਿਹਦਾ ਕਸੂਰ ਹੈ ਜਾਂ ਜਿਹਦਾ ਪਾਪ ਕੀਤਾ ਹੈ ਉਹਦੇ ਤੇ ਸਜ਼ਾ ਹੋਣੀ ਚਾਹੀਦੀ ਹੈ ਵੱਧ ਚੜ੍ਹ ਤੇ।
ਮਲ ਮਲ ਸਿੰਘ ਜੀ, ਇਹੀ ਤਾਂ ਫੌਜਾ ਸਿੰਘ ਜੀ ਕਹਿ ਰਹੇ ਆ ਵੀਡੀਓ ਪਾ ਕੇ ਵੀ ਮੈਨੂੰ ਤਾਂ ਪਰਿਵਾਰ ਨਾਲ ਹਮਦਰਦੀ ਹੈ, ਤੇ
ਕੋਈ ਹਮਦਰਦੀ ਨਹੀਂ ਹੈਗੀ। ਮੇਰੇ ਨਾਲ ਹੀ ਹਮਦਰਦੀ ਕੀਤੀ ਉਹਨੇ ਸੱਕੇ ਚਾਚੇ ਦੇ ਪੁੱਤਰ ਨਾਲ। ਇਹ ਕੌਣ ਹੈਗਾ? ਇਹ ਤਾਂ ਬਗਾਨਾ ਬੰਦਾ। ਮੈਨੂੰ ਉਹਨੇ ਠੋਕੀ ਰੱਖਾ ਜੇਲ੍ਹ 'ਚ। ਉਹ ਮੈਂ ਦੇਵੇਗਾ ਜਵਾਬ, ਮੇਰੇ ਸਾਹਮਣੇ ਆਵੇ ਦੇਵੇ ਜਵਾਬ। ਮੈਨੂੰ ਕੀ, ਮੈਂ ਕੀ ਉਹਦੇ ਜਾਣ ਦਾ ਕੀਤਾ ਹੈ? ਮੈਨੂੰ ਅੱਠ ਦਿਨ ਉਹਦੇ ਜੇਲ੍ਹ 'ਚ ਰੱਖਾ ਸੀ। ਕੋਈ ਵੀ ਬਾਈ ਜੀ ਅੱਠ ਦਿਨ ਖਾਲੀ ਜਿਹੜਾ ਵਾੜਾ ਹੈ, ਉਹ ਤੇ ਸਾਰੇ ਪੁਲਿਸ ਵਾਲੇ ਫਿੱਟੂ ਫਿੱਟੂ ਇਹਨੂੰ ਦਿੰਦੇ ਸੀ। ਆਂਦੇ ਵੀ ਇੱਕ ਤੂੰ ਬਣਾਇਆ ਜ਼ੋਰ ਲਾਇਆ, ਇੱਕ ਤਾਂ ਇਹਨੂੰ ਥਾਣੇ ਠੋਕੀ ਬੈਠਾ ਹੈ। ਮੇਰਾ ਗਲਤੀ ਦੱਸੇ, ਮੈਂ ਇੱਕ ਪਰਸੈਂਟ ਵੀ ਗਲਤੀ ਦੱਸੇ ਮੈਂ ਇਹਦੇ ਲੱਤ ਥੱਲੋਂ ਲੰਘ ਜਾਵਾਂਦਾ। ਇੱਕ ਵੀ ਕਹਿ ਦੇਵੇ ਮਾਲ ਸਿੰਘ ਨੇ ਆਹ ਕੀਤਾ ਹੈ,
ਪਰ ਹੁਣ ਉਹ ਕਹਿੰਦੇ ਵੀ ਜਿਹੜੇ ਜਿਨ੍ਹਾਂ ਨੇ ਕੀਤਾ ਏ, ਜਿਨ੍ਹਾਂ ਨੇ ਜਿਹੜੇ ਜ਼ਿੰਮੇਵਾਰ ਆ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਫੌਜਾ ਸਿੰਘ ਜੀ ਆਪ ਵੀ ਮੰਗ ਰਹੇ ਆ।
ਆ ਉਹਨਾਂ ਤੇ ਕਰਨੀ ਚਾਹੀਦੀ ਕਾਰਵਾਈ।
ਤੇ ਕੋਈ ਦੋਸ਼ੀ ਥੋੜ੍ਹੇ ਕਹੂਗਾ ਵੀ ਬਣਦੀ ਕਾਰਵਾਈ ਕਰੋ, ਉਹਨੂੰ ਤਾਂ ਪਤਾ ਵੀ ਮੈਂ ਦੋਸ਼ੀ ਆ।
ਉਹ ਹਰੇਕ ਬੰਦੇ ਨੂੰ ਪਤਾ, ਐਵੇਂ ਨਹੀਂ ਇਕੱਠ ਹੋਇਆ ਪਿਆ, ਇੰਨਾ ਹਜ਼ਾਰਾਂ ਦੇ ਵਿੱਚ ਇਕੱਠ ਹੋਇਆ ਪਿਆ। ਇਹ ਇਹ ਇਨਸਾਫ ਹੈਗਾ ਹੈ ਵੀ ਜਿਹੜੇ ਬੰਦੇ ਨੇ ਧਮਕੀ ਦਿੱਤੀ ਹੈ, ਪ੍ਰੈਸ਼ਰ ਪਾਇਆ ਹੈ, ਕਾਤਲੀ ਤਾਂ ਉਹੀ ਹੈ। ਇਹਦਾ ਸਾਰਾ ਲੋਕ ਕਹੀ ਜਾਂਦਾ।
ਤੇ ਜਿਹੜੇ ਇੰਨੇ ਲੋਕ ਉਹਨਾਂ ਦੇ ਨਾਲ ਕਿਸੇ ਸਮੇਂ ਖੜੇ ਸੀ, ਤੇ ਅੱਜ ਤੁਹਾਨੂੰ ਲੱਗਦਾ ਵੀ ਉਹ ਅੱਜ ਵੀ ਨਾਲ ਖੜੇ ਹੋਣਗੇ?
ਨਾ ਨਾ ਨਾ, ਇਹਨੂੰ ਕੋਈ ਨਹੀਂ। ਇਹ ਅਗਲੀ ਸਮਾਂ ਤਾਂ ਆ ਲੈਣ ਦੇ, ਸਾਲ ਰਹਿ ਗਿਆ, ਸਾਲ ਤੋਂ ਬਾਅਦ ਪਤਾ ਲੱਗੇ ਤਾਂ ਇਹਨੂੰ ਮੈਂ ਮੈਂ ਪਿੰਡਾਂ 'ਚ ਜਾਣਾ ਕਿ ਨਹੀਂ ਜਾਣਾ। ਅੱਗੇ ਤੋਂ ਵੋਟਾਂ ਪਾਈਆਂ ਨੇ ਬੰਦਿਆਂ ਨੇ ਵਾਧ ਚਾੜਦੇ, ਤੇ ਹੁਣ ਉਹਨੂੰ ਭਗਵੰਤ ਮਾਨ ਨੂੰ ਵੀ ਕਵਾਂਗੇ ਨਾ, ਹੁਣ ਇਹਨੂੰ ਟਿਕਟ ਦੇ ਦੇ, ਤੇਰਾ ਐਮਐਲਏ ਬਣ ਜਾਦਾ, ਟਿਕਟ ਦੇ ਦੇ ਇਹਨੂੰ, ਠੀਕ ਹੈ ਨਾ?
ਪਰ ਸਰਕਾਰ ਤਾਂ ਹਮੇਸ਼ਾ ਇਹ ਕਹਿੰਦੀ ਆ ਕਿ ਅਸੀਂ ਤਾਂ ਰਿਸ਼ਵਤਖੋਰੀ ਦੇ ਖਿਲਾਫ, ਕਰਪਸ਼ਨ ਦੇ ਖਿਲਾਫ, ਜਾਂ ਕੋਈ ਕੰਮ ਗਲਤ ਕਰਦਾ ਉਹਦੇ ਖਿਲਾਫ ਸਾਡੀ ਸਖਤ ਨੀਤੀ ਆ, ਅਸੀਂ ਤਾਂ ਕੋਈ ਨਹੀਂ ਬਖਸ਼ਣਾ, ਆਪਣੇ ਵੀ ਨਹੀਂ ਬਖਸ਼ਣੇ।
ਹੇਠੋਂ ਤੋਂ ਲੈ ਤੇ ਉੱਤੋਂ ਤੱਕ ਸਾਰੇ ਕਰਪਟ ਹੋਏ ਪਏ ਨੂੰ, ਸਾਰੇ ਪੈਸੇ ਲਈ ਜਾਂਦੇ ਨੂੰ, ਨਾਲੇ ਇਹ ਘੱਟ ਕਰਦਾ ਪਿਆ। ਪੈਸਿਆਂ ਦਾ ਹੀ ਆ ਕੰਮ ਹੋਇਆ ਤਾਂ ਤਾਂ ਹੀ ਬੁੱਢਾ ਮਰ ਗਿਆ।
ਪੈਸੇ ਪ੍ਰਾਪਰਟੀ ਮੰਗੀ ਸੀ ਤਾਂ ਮੁੰਡੇ ਨੇ ਅੱਗੇ ਵੀ ਦਿੱਤੇ ਨੇ ਪੈਸੇ ਤੇਰਾਂ ਕਿ ਚੌਦਾਂ ਲੱਖ, ਹੁਣ ਫਿਰ ਮੰਗਦੇ ਪਏ ਸੀ ਤੇ ਉਹ ਮੁੰਡਾ ਪ੍ਰੈਸ਼ਰ ਚ ਆ ਕੇ ਗੋਲੀ ਮਾਰ ਲਈ ਉਹਨੇ।
ਹੋਰ ਵੀ ਤਾਂ ਸਰਪੰਚ ਹੋਣੇ ਪਿੰਡਾਂ ਦੇ ਵਿੱਚ, ਉਹਨਾਂ ਉਹਨਾਂ ਦੇ ਹਾਲਾਤ ਕੀ, ਉਹਨਾਂ ਦੇ ਖਿਆਲ ਕੀ ਆ? ਉਹ
ਵੀਰ ਜੀ, ਹਰੇਕ ਬੰਦੇ ਕੋਲੋਂ ਇਹ ਗਠੜੀ ਲਈ ਇਹਨੇ, ਹਰੇਕ ਬੰਦੇ ਕੋਲ ਗਠੜੀ ਮਿਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਰਿਕਾਰਡ ਹੀ ਬੰਨ ਦਿੱਤਾ ਹੈ ਵੀ ਪੈਸੇ ਦਿਓ ਤੇ ਸਰਪੰਚ ਬਣੋ। ਤੁਸੀਂ ਵੀ ਇਲਾਕੇ 'ਚ ਘੁੰਮਦੇ ਰਹਿੰਦੇ ਨੇ, ਅੱਗੇ ਅੱਜ ਤੱਕ ਹੋਈ ਐਵੇਂ ਨਹੀਂ ਹੋਈ।
ਤੁਸੀਂ ਕਿਸਾਨ ਯੂਨੀਅਨ ਤੋਂ ਆ?
ਮੈਂ ਕਿਸਾਨ ਯੂਨੀਅਨ ਕ੍ਰਾਂਤੀਕਾਰ।
ਪਰ ਕਿਸਾਨਾਂ ਦੇ ਉੱਤੇ ਹੀ ਮੁੱਖ ਮੰਤਰੀ ਸਾਹਿਬ ਬੜੇ ਇਲਜ਼ਾਮ ਲਾਉਂਦੇ ਹੁਣ ਤਾਂ ਵੀ।
ਤੇ ਮੁੱਖ ਮੰਤਰੀ ਨੂੰ ਪਤਾ ਲੱਗ ਜਾਂਦਾ ਦੋ ਹਜ਼ਾਰ ਸਤਾਈ ਦੇ ਵਿੱਚ, ਅੱਗੇ ਤਾਂ ਧੜਾ ਧੜ ਬਾਨਵੇਂ ਲੈ ਗਏ ਨਾ, ਬਾਨਵੇਂ ਵੋਟਾਂ ਨਿਕਲ ਜਾਣ ਤਾਂ ਤਾਂ ਕਹਿ ਦੇ।
ਤੇ ਹੁਣ ਇਹ ਮੋਰਚਾ ਕਿੱਦ- ਕਦੋਂ ਤੱਕ ਲੱਗੂਗਾ? ਕੀ
ਇਹ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਇਹ ਬੰਦ ਇਹ ਨਹੀਂ ਹੋਣਾ, ਇਹ ਕੰਮ ਐਵੇਂ ਹੀ ਚੱਲਦਾ ਰਹਿੰਦਾ।
ਇਨਸਾਫ ਕੀ, ਕਿਸ- ਕਿਹੜੀ ਗੱਲ ਨੂੰ ਇਨਸਾਫ ਸਮਝਦੇ ਹੋ, ਕੀ ਹੋਵੇ?
ਇਹ ਜੋ ਕਾਰਵਾਈ ਕਾਤਲ ਹੀ ਹੈਗੇ ਨੇ ਉਹਨਾਂ ਤੇ ਕਾਰਵਾਈ ਹੋਵੇ, ਪਰਚਾ ਹੋਵੇ ਉਹਨਾਂ ਤੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਠੀਕ ਹੈ।
ਬਿਲਕੁਲ। ਸੋ ਜਿੱਥੇ ਬਹੁਤ ਸਾਰੇ ਲੋਕ ਪਹੁੰਚੇ ਆ ਤਾਂ ਉੱਥੇ ਫੌਜਾ ਸਿੰਘ ਸਰਾਰੀ ਦੇ ਪਿੰਡੋਂ ਮੱਲ ਸਿੰਘ ਜੀ ਇੱਥੇ ਬੈਠੇ ਆ। ਇਹ ਕਹਿੰਦੇ ਕਿ ਮੈਂ ਉਹਨਾਂ ਦਾ ਭਰਾ ਏ ਤੇ ਮੇਰੇ ਚਾਚੇ ਦਾ ਉਹ ਪੁੱਤਰ ਹੈ।
ਚਾਚਾ ਦਾ
ਉਹ ਤੁਹਾਡੇ ਚਾਚੇ ਦਾ ਪੁੱਤਰ ਹੈ?
ਮੈਂ।
ਤੇ ਇਹ ਉਹਨਾਂ ਦੇ ਚਾਚਾ ਜੀ ਦੇ ਪੁੱਤਰ ਆ ਤੇ ਇਹਨਾਂ ਦੇ ਕਹਿਣ ਮੁਤਾਬਕ ਵੀ ਧੱਕਾ ਇਹਨਾਂ ਦੇ ਨਾਲ ਵੀ ਇੱਥੇ ਹੋਇਆ ਤੇ ਜਸ਼ਨ ਦੇ ਨਾਲ ਵੀ ਇਹ ਧੱਕਾ ਮੰਨਦੇ ਆ ਤੇ ਇਸ ਗੱਲ ਨੂੰ ਲੈ ਕੇ ਹੀ ਇਨਸਾਫ ਦੇ ਲਈ ਇੱਥੇ ਬੈਠੇ ਆ। ਪਰ ਦੂਜੇ ਪਾਸੇ ਤੋਂ ਹੁਣ ਫੌਜਾ ਸਿੰਘ ਸਰਾਰੀ ਹੋਰਾਂ ਦਾ ਇਹਨਾਂ ਗੱਲਾਂ ਨੂੰ ਲੈ ਕੇ ਵੀ ਕੀ ਪੱਖ ਆਵੇਗਾ, ਕੀ ਹੋਵੇਗਾ, ਉਹ ਆਪ ਅੱਗੇ ਆਉਣਗੇ, ਇਲਜ਼ਾਮਾਂ ਦੇ ਲਈ ਕੀ ਕਹਿੰਦੇ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਫਿਲਹਾਲ ਪੰਡਾਲ ਦੇ ਵਿੱਚ ਫੌਜਾ ਸਿੰਘ ਸਰਾਰੀ ਮੁਰਦਾਬਾਦ ਦੇ ਨਾਅਰੇ ਜਿਹੜੇ ਹੈਗੇ ਆ ਉਹ ਜ਼ਰੂਰ ਗੂੰਜ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.